ਪੰਜਾਬ ਪੁਲਿਸ ਵੱਲੋਂ ਕਰਵਾਏ ਜਾ ਰਹੇ ਅੰਮ੍ਰਿਤਸਰ ਦਿਹਾਤੀ ਵੱਲੋਂ ਕ੍ਰਿਕਟ ਟੂਰਨਾਮੈਂਟ ਵਿੱਚ ਅੱਜ ਦੋ ਸੈਮੀਫਾਈਨਲ ਤਰਸਿੱਕਾ ਦੀ ਗਰਾਊਂਡ ਵਿੱਚ ਖੇਡੇ ਗਏ, ਜਿੱਥੇ ਕਿ ਪਹਿਲਾ ਮੈਚ ਰਾਜਾ ਸਾਂਸੀ ਵਰਸਸ ਅਜਨਾਲਾ ਦੇ ਵਿਚਕਾਰ ਖੇਡਿਆ ਗਿਆ ਤੇ ਦੂਜਾ ਮੈਚ ਜੁਆਇੰਟ ਸਪੋਰਟਸ ਕਲੱਬ ਰਈਆ ਅਤੇ ਅੰਮ੍ਰਿਤਸਰ ਅਕੈਡਮੀ ਦੇ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਪਹਿਲੇ ਮੈਚ ਵਿੱਚ ਅੰਮ੍ਰਿਤਸਰ ਨੇ ਜਿੱਤ ਹਾਸਲ ਕੀਤੀ ਅਤੇ ਦੂਜੇ ਮੈਚ ਵਿੱਚ ਜੁਆਇੰਟ ਸਪੋਰਟਸ ਕਲੱਬ ਨੇ ਜਿੱਤ ਹਾਸਲ ਕਰਕੇ ਦੋਵੇਂ ਟੀਮਾਂ ਫਾਈਨਲ ਵਿੱਚ ਪੁੱਜੀਆਂ ਅਤੇ ਹੁਣ ਕੱਲ੍ਹ ਨੂੰ ਫਾਈਨਲ ਮੈਚ ਬਿਆਸ ਦੀ ਗਰਾਊਂਡ ਵਿਖੇ ਖੇਡਿਆ ਜਾਵੇਗਾ। ਆਓ ਦੇਖਦੇ ਹਾਂ ਇਸ ਮੈਚ ਦੀਆਂ ਕੁਝ ਝਲਕੀਆਂ। ਸਾਡੇ ਨਾਲ ਬਣੇ ਰਹੋ। ਮੈਂ ਰਣਜੀਤ ਸਿੰਘ ਕੰਗ, ਡੇਲੀ TOPNEWS ਰਈਆ।
ਟੈਪ ਆਊਟ ਕੀਤਾ, ਹਵਾ 'ਚ ਖੇਡਣਾ ਚਾਹੁੰਦੇ ਸੀ। ਤੇ ਮੈਚ ਅਜਨਾਲਾ ਕ੍ਰਿਕਟ ਕਲੱਬ ਤੇ ਦਸ਼ਮੇਸ਼ ਕ੍ਰਿਕਟ ਕਲੱਬ ਅੰਮ੍ਰਿਤਸਰ ਦੇ ਦਰਮਿਆਨ ਖੇਡਿਆ ਜਾ ਰਿਹਾ। ਪੰਜਾਬ ਪੁਲਿਸ ਵੱਲੋਂ ਇਹ ਮੈਚ ਕਰਵਾਇਆ ਜਾ ਰਿਹਾ। ਨਸ਼ਿਆਂ ਦੇ ਵਿਰੁੱਧ ਨੌਜਵਾਨਾਂ ਨੂੰ ਜਾਗਰਤ ਕਰਨ ਲਈ ਪੰਜਾਬ ਪੁਲਿਸ ਦਾ ਬਹੁਤ ਵੱਡਾ ਉਪਰਾਲਾ। ਤਰਸਿੱਕੇ ਪਹਿਲਾ ਸੈਮੀਫਾਈਨਲ ਚੱਲਦਾ ਹੋਇਆ, ਅੱਠ ਟੀਮਾਂ ਖੇਡ ਰਹੀਆਂ ਤੇ ਹਵਾ 'ਚ ਖੇਡੀ ਸ਼ਾਟ ਪਰਮਿੰਦਰ ਦੀ, ਥੱਲੇ ਰੰਧਾਵਾ ਜੀ। ਥੋੜ੍ਹਾ ਜਿਹਾ ਪੋਲ ਦੀ ਵਜ੍ਹਾ ਨਾਲ ਮਿਸਜੱਜ ਹੋਇਆ, 2 ਰਨ।
ਤੋਂ ਬਾਅਦ ਬੋਲੋ।
ਤੇ ਲੱਤ ਤੇ ਗੇਂਦ, ਬਹੁਤ ਵਧੀਆ। ਸਾਹਮਣੇ ਪਰਮਿੰਦਰ, ਕੋਈ ਕਿਸੇ ਵੀ ਤਰ੍ਹਾਂ ਦੀ ਲੂਜ਼ ਬਾਲ ਦੀ ਤਲਾਸ਼ ਪਰਮਿੰਦਰ। ਤੇਜ਼ ਜਿੰਨੀ ਮਰਜ਼ੀ ਹੋਵੇ, ਇਹਨਾਂ ਨੂੰ ਪਰਵਾਹ ਨਹੀਂ, ਕਿਉਂਕਿ ਬੈਟਿੰਗ ਬਹੁਤ ਸੋਹਣੀ ਕਰਦੇ ਆ। ਜਿੱਦਾਂ ਹੀ ਉੱਪਰ ਗੇਂਦ, ਫਿਰ ਇੱਕ ਵਾਰੀ ਸ਼ਾਟ ਖੇਡਿਆ, ਫੀਲਡਰ ਪਿੱਛੇ ਮੌਜੂਦ, 1 ਰਨ ਆਸਾਨੀ ਨਾਲ। ਸ਼ਾਨਦਾਰ ਬੋਲਿੰਗ ਦਾ ਮੁਜ਼ਾਹਰਾ ਰੰਧਾਵਾ ਜੀ ਨੇ, ਹੁਣ ਤੱਕ ਸਿਰਫ 7 ਰਨ ਦਿੱਤੇ ਆ। ਲਾਸਟ ਓਵਰ ਇਹਨਾਂ ਦੀ ਬੋਲਿੰਗ ਸਪੈਲ ਦਾ। ਸਾਹਮਣੇ ਫਿਰ ਸ਼ਾਰਟ ਪਿਚ, ਕੀਪਰ ਨੇ ਮਿਸ ਕੀਤਾ, ਬੀਟ ਹੋਏ ਬੈਟਸਮੈਨ ਵੀ, ਕੀਪਰ ਵੀ। 22 ਦੇ 4। ਰਨ ਜਿੱਦਾਂ ਮਰਜ਼ੀ ਆਣ, ਰਨ ਚਾਹੀਦੇ ਆ। 200 ਪਲੱਸ ਹੋਣਾ ਬੜਾ ਜ਼ਰੂਰੀ ਹੋਊਗਾ ਕਿ ਚੌਕਾ ਛੱਕਾ ਕੁਛ ਮਾਰਿਆ ਜਾਵੇ।
ਪਿੱਛੇ ਅੜਿਆ, ਰੂਮ ਬਣਾਇਆ, ਕੱਟ ਸ਼ਾਟ। ਯਾਰਕਰ ਸੀ ਇਹ, ਬਹੁਤ ਸੋਹਣਾ ਯਾਰਕਰ ਸੀ ਰੰਧਾਵਾ ਜੀ ਦਾ, ਪਰ ਜਸ਼ਨ ਬਿਲਕੁਲ ਤਿਆਰ, ਦੋ ਰਨ ਆਸਾਨੀ ਨਾਲ। ਸਾਲ ਬਾਅਦ ਫਿਰ ਜਿੰਨੀ ਕੁ ਮੈਨੂੰ ਜਾਣਕਾਰੀ ਆ, ਇਹ ਉਪਰਾਲਾ ਕੀਤਾ ਗਿਆ, ਜੋ ਕਿ ਬਹੁਤ ਹੀ ਵਧੀਆ ਉਪਰਾਲਾ, ਕਿਉਂਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਖੇਡਾਂ ਨੂੰ ਛੱਡ ਕੇ ਨਸ਼ਿਆਂ ਵੱਲ ਜ਼ਿਆਦਾ ਚਲੀ ਗਈ ਆ। ਮੈਂ ਦੇਖਿਆ ਕਬੱਡੀ ਦੇ ਮੈਚ ਹੁੰਦੇ ਆ ਤੇ ਜਦੋਂ ਗਰਾਊਂਡ ਖਾਲੀ ਕੀਤੀ ਜਾਂਦੀ ਆ ਤੇ ਪਿੱਛੇ ਟੀਕੇ ਟੀਕੇ ਪਏ ਹੁੰਦੇ ਆ, ਤੇ ਬੜੀ ਵਾਰੀ ਮੈਂ ਦੇਖਿਆ ਕ੍ਰਿਕਟ ਦੇ ਮੈਚ ਹੁੰਦੇ ਆ, ਬਹੁਤ ਘੱਟ ਆ, ਫਿਰ ਵੀ ਮੈਂ ਦੇਖਿਆ ਕਿ ਕੈਪਸੂਲਾਂ ਦੇ ਪੱਤੇ ਪਏ ਹੁੰਦੇ ਕਈ ਵਾਰੀ ਗਰਾਊਂਡ ਦੇ ਬਾਹਰ। ਇਹ ਚੀਜ਼ਾਂ ਨੌਜਵਾਨਾਂ ਨੂੰ ਛੱਡਣੀਆਂ ਪੈਣੀਆਂ। ਖੁਰਾਕਾਂ ਬੇਸ਼ੱਕ ਮਿਲਾਵਟੀ ਹੋ ਗਈਆਂ, ਪਰ ਹਾਲੇ ਵੀ ਉਹਨਾਂ 'ਚ ਥੋੜ੍ਹਾ ਬਹੁਤਾ ਅਸਰ ਹੈਗਾ। ਕਮ ਸੇ ਕਮ ਪਿੰਡਾਂ ਦੇ ਵਿੱਚ ਹਾਲੇ ਵੀ ਦੁੱਧ ਵਧੀਆ ਮਿਲਦਾ, ਖੁਰਾਕਾਂ ਹਾਲੇ ਵੀ ਦੁੱਧ ਘਿਓ ਵਧੀਆ ਮਿਲ ਜਾਂਦਾ। ਤੇ ਮੈਂ ਚਾਹੂੰਗਾ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਆਪਾਂ ਖੁਰਾਕਾਂ ਵੱਲ ਧਿਆਨ ਦਈਏ ਤੇ ਜਿੰਨਾ ਹੋ ਸਕੇ ਆਪਣੇ ਸਰੀਰ ਨੂੰ ਤੇ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਦੂਰ ਕਰੀਏ।
ਸਰ, ਅੱਜ ਤਰਸਿੱਕੇ ਦੀ ਗਰਾਊਂਡ 'ਚ ਜਿਹੜਾ ਪੰਜਾਬ ਪੁਲਿਸ ਵੱਲੋਂ ਮੈਚ ਕਰਵਾਇਆ ਜਾ ਰਿਹਾ, ਅੱਜ ਪਹਿਲਾ ਸੈਮੀਫਾਈਨਲ ਚੱਲ ਰਿਹਾ, ਕਿਸ ਤਰ੍ਹਾਂ ਮਹਿਸੂਸ ਕਰਦੇ ਆ ਤਰਸਿੱਕੇ ਦੀ ਗਰਾਊਂਡ ਨੂੰ ਇਹ ਮੌਕਾ ਮਿਲਿਆ?
ਇਹ ਜੀ ਸਾਰੇ ਹੀ ਇਲਾਕਾ ਜਿਹੜਾ ਬਹੁਤ ਹੀ ਵਧੀਆ ਉਪਰਾਲਾ ਵਾ ਨਸ਼ਿਆਂ ਤੋਂ ਜਾਗਰੂਕ ਕਰਨ ਵਾਸਤੇ ਬੱਚਿਆਂ ਨੂੰ, ਤੇ ਇਸੇ ਦੀ ਹਮਾਇਤ ਚੱਲਦੇ ਰਹੀਏ ਆਪਾਂ ਸਾਰੇ ਹੀ, ਸਾਰੇ ਹੀ ਨਗਰ, ਸਾਰੇ ਰਲ ਮਿਲ ਕੇ ਸਾਥ ਦਈਏ ਤੇ ਬਹੁਤ ਸੋਹਣੀ ਗੱਲ ਆ ਕਿ ਬੱਚੇ ਜਾਗਰੂਕ ਹੋ ਜਾਣ ਤੇ ਭਲਵਾਨੀ 'ਚ ਪੈਰ ਰੱਖਣ, ਨਸ਼ਿਆਂ ਤੋਂ ਰਹਿਤ ਰਹਿਣ।
ਇਹ ਮੈਚ ਜਿਹੜੇ ਕਰਵਾਏ ਜਾ ਰਹੇ ਆ ਜੀ, ਮਾਨਯੋਗ ਐਸਐਸਪੀ ਚਰਨਜੀਤ ਸਿੰਘ ਜੀ ਸੋਹਲ ਆਈਪੀਐਸ, ਐਸਪੀ ਹੈੱਡਕੁਆਰਟਰ ਜਗਦੀਸ਼ ਕੁਮਾਰ ਜੀ, ਡੀਐਸਪੀ ਧਰਮਿੰਦਰ ਕਲਿਆਣ ਜੀ, ਡੀਐਸਪੀ ਅਰੁਣ ਸ਼ਰਮਾ ਜੀ, ਬਾਬਾ ਬਕਾਲਾ ਦੇ ਡੀਐਸਪੀ ਆਏ, ਐਸਐਚਓ ਤਰਸਿੱਕਾ ਸਰਦਾਰ ਬਲਵਿੰਦਰ ਸਿੰਘ ਜੀ ਤੇ ਐਸਐਚਓ ਬਿਆਸ ਸਰਦਾਰ ਗਗਨਦੀਪ ਸਿੰਘ ਜੀ। ਹੋਰ ਵੀ ਕਈ ਪਤਵੰਤੇ ਸੱਜਣ ਆ ਜਿਨ੍ਹਾਂ ਨੇ ਇਸ ਟੂਰਨਾਮੈਂਟ ਵਿੱਚ, ਇਹਨਾਂ ਮੈਚਾਂ ਵਿੱਚ ਕਾਫੀ ਸਹਿਯੋਗ ਕੀਤਾ, ਜਿਨ੍ਹਾਂ ਚੋਂ ਇੱਕ ਨੇ ਜਗਦੀਪ ਸਿੰਘ ਜੀ ਸਰਪੰਚ ਤਰਸਿੱਕਾ ਤੇ ਜਰਮਨਜੀਤ ਸਿੰਘ ਜੀ ਸਰਪੰਚ ਤਰਸਿੱਕਾ ਤੇ ਬਿਆਸ ਦੇ ਸਰਪੰਚ ਸਰਦਾਰ ਸੁਰਿੰਦਰਪਾਲ ਸਿੰਘ ਜੀ ਲੱਡੂ, ਉਹਨਾਂ ਨੇ ਵੀ ਬੜਾ ਸਹਿਯੋਗ ਦਿੱਤਾ ਇਹਨਾਂ ਮੈਚਾਂ ਦੇ ਵਿੱਚ। ਫਾਈਨਲ ਬਿਆਸ ਵਿੱਚ ਹੋਏਗਾ ਤੇ ਅੱਜ ਉਹਨਾਂ ਨੇ ਪੂਰਾ ਅਰੇਂਜਮੈਂਟ ਉੱਥੇ ਕਰ ਲੈਣਾ ਜੀ ਫਾਈਨਲ ਦਾ। ਫਾਈਨਲ ਅੱਜ ਦੇ ਦੋਨੇ ਸੈਮੀਫਾਈਨਲ ਦੇ ਵਿਜੇਤਾ ਟੀਮਾਂ ਬਿਆਸ ਵਿਖੇ ਖੇਡਣਗੀਆਂ ਕੱਲ੍ਹ ਸਵੇਰੇ 11 ਵਜੇ। ਤੇ ਮੇਰੀ ਬੇਨਤੀ ਹੈ ਸਾਰੇ ਪਤਵੰਤੇ ਸੱਜਣਾਂ ਨੂੰ ਕਿ ਉਹ ਹੁੰਮ ਹੁਮਾ ਕੇ ਕੱਲ੍ਹ ਬਿਆਸ ਦੀ ਗਰਾਊਂਡ ਵਿੱਚ ਪਹੁੰਚਣ ਤੇ ਜਿਹੜਾ ਸੁਨੇਹਾ ਪੰਜਾਬ ਪੁਲਿਸ ਦੇ ਰਹੀ ਆ, ਉਸ ਸੁਨੇਹੇ ਨੂੰ ਅੱਗ ਦੀ ਤਰ੍ਹਾਂ ਪੂਰੇ ਪੰਜਾਬ ਵਿੱਚ ਫੈਲਾਇਆ ਜਾਵੇ। ਬਹੁਤ ਬਹੁਤ ਸ਼ੁਕਰੀਆ ਜਿਹੜੀਆਂ ਟੀਮਾਂ ਨੇ ਪਾਰਟੀਸਪੇਟ ਕੀਤਾ ਇਹਨਾਂ ਮੈਚਾਂ ਦੇ ਵਿੱਚ। ਮੈਂ ਬਹੁਤ ਧੰਨਵਾਦੀ ਹਾਂ ਪੰਜਾਬ ਪੁਲਿਸ ਵੱਲੋਂ ਵੀ ਤੇ ਆਪਣੇ ਵੱਲੋਂ ਵੀ, ਤਹਿ ਦਿਲੋਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਬੜਾ ਵਧੀਆ ਮੋਟਿਵ ਆ ਜੀ, ਬੜਾ ਵਧੀਆ ਮਕਸਦ ਆ ਇਹਨਾਂ ਮੈਚਾਂ ਦਾ। 36 ਗੇਂਦਾਂ ਦੇ ਵਿੱਚ 43 ਰਨ ਚਾਹੀਦੇ ਆ, ਜੋ ਕਿ ਮੁਸ਼ਕਿਲ ਨਹੀਂ ਲੱਗ ਰਿਹਾ, ਪਰ ਇਹ ਕ੍ਰਿਕਟ ਆ, ਮੈਂ ਫਿਰ ਕਹੂੰਗਾ ਕ੍ਰਿਕਟ ਆ, ਕ੍ਰਿਕਟ 'ਚ ਕੁਛ ਨਹੀਂ ਹੋ ਸਕਦਾ। ਇੱਕ ਦੋ ਵਿਕਟਾਂ, ਇੱਕ ਦੋ ਝਟਕੇ ਲੱਗੇ ਤੇ ਮੈਚ ਫਸ ਵੀ ਸਕਦਾ। ਕਈਆਂ ਨੇ ਕੋਈ ਆਪਣਾ ਘਰੇਲੂ ਪ੍ਰੋਗਰਾਮ ਕੈਂਸਲ ਕੀਤਾ ਹੋਣਾ ਤੇ ਮੈਚ ਖੇਡੇ। ਬਹੁਤ ਬਹੁਤ ਸ਼ੁਕਰੀਆ ਸਾਰੀਆਂ ਟੀਮਾਂ ਦਾ। ਇਸੇ ਤਰ੍ਹਾਂ ਵਾਈਡ ਬਾਲ, ਸਕੋਰ।